ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵਾਂ ਸਲੀਵਸ ਦਾ ਡਿਜ਼ਾਈਨ ਲੈ ਕੇ ਆਏ ਆਂਗੇ। ਸਭ ਤੋਂ ਪਹਿਲਾਂ ਜੀ ਆਪਾਂ ਇਸ ਤਰ੍ਹਾਂ ਕੱਪੜਾ ਬਾਹਾਂ ਦਾ ਵਿਚਾਲੋਂ ਸੈਂਟਰ ਚੋਂ ਕੱਟ ਲਿਆ। ਕੱਟਣ ਤੋਂ ਬਾਅਦ ਬਾਹਾਂ ਕਰਤੀਆਂ ਇੱਕ ਪਾਸੇ ਤੇ ਹੁਣ ਆਪਾਂ ਅੱਧਾ ਸਵਾ ਇੱਕ ਇੰਚ ਦੀ ਪੱਟੀ ਬਣਾ ਲੈਣੀ ਹੈਗੀ। ਤੁਸੀਂ ਚਾਹੋ ਆਪਦੀ ਮਰਜ਼ੀ ਮੁਤਾਬਕ ਇਸ ਦੀ ਚੌੜਾਈ ਵੱਧ ਘੱਟ ਵੀ ਰੱਖ ਸਕਦੇ ਹੋਗੇ। ਇਸ ਤਰ੍ਹਾਂ ਜੀ ਆਪਾਂ ਲੰਬੀ ਪੱਟੀ ਬਣਾ ਲੈਣੀ ਹੈਗੀ। ਇਸ ਤਰ੍ਹਾਂ ਲੰਬੀ ਪੱਟੀ ਬਣਾਉਣ ਤੋਂ ਬਾਅਦ ਇੱਕ ਪੱਟੀ ਬਣਾਵਾਂਗੇ ਜੀ ਆਪਾਂ ਹੋਰ। ਕਈ ਵਾਰੀ ਵੀ ਆਪਣੀਆਂ ਜਿਹੜੀਆਂ ਆਪਾਂ ਯੂਜ਼ ਕਰਨਾ ਡਿਜ਼ਾਈਨ ਬਣਾਉਣਾ, ਉਹਦੇ ਵਿੱਚ ਡਿਜ਼ਾਈਨ ਦੇ ਲਈ ਆਪਣਾ ਕੱਪੜਾ ਵੱਧ ਘੱਟ ਨਾ ਜਾਵੇ, ਇਸ ਕਰਕੇ ਆਪਾਂ ਇੱਕ ਪੱਟੀ ਹੋਰ ਬਣਾ ਲੈਣੀ ਹੈਗੀ। ਇਹ ਜੀ ਅੱਧਾ ਸਵਾ ਕੁ ਅੱਧਾ ਇੰਚ ਜਾਂ ਸਵਾ ਕੁ ਇੰਚ ਦੀ ਪੱਟੀ ਹੈਗੀ ਆਪਣੀ। ਇਸ ਤਰ੍ਹਾਂ ਜੀ ਪੱਟੀ ਬਣਾਉਣ ਤੋਂ ਬਾਅਦ ਇਸ ਨੂੰ ਆਪਾਂ ਚਾਰ ਚਾਰ ਉਂਗਲਾਂ ਦੀਆਂ ਕਰ ਲੈਣੀਆਂ ਨੇ ਕੱਟ। ਇਸ ਤਰ੍ਹਾਂ ਜੀ ਦੋ ਦੋ ਕਰਕੇ ਆਪਾਂ ਇਕੱਠੀਆਂ ਕੱਟ ਲਈਆਂ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਜੀ ਕੱਟਣ ਤੋਂ ਬਾਅਦ ਹੁਣ ਆਪਾਂ ਲਿਆ ਗਾ ਪੇਪਰ। ਪੇਪਰ ਨੂੰ ਜਿੰਨੀ ਕੁ ਲੈਂਥ ਆਪਣੀਆਂ ਪੱਟੀਆਂ ਦੀ ਸੀ ਨਾਪ ਕੇ ਉਨਾ ਆਪਾਂ ਪੇਪਰ ਕੱਟ ਕਰ ਲਿਆ। ਪੇਪਰ ਕੱਟ ਕਰਨ ਤੋਂ ਬਾਅਦ ਹੁਣ ਆਪਾਂ ਇਸ ਨੂੰ ਇਸ ਦੇ ਉੱਪਰ ਧਰ ਕੇ ਸਿਲਾਈ ਲਗਾ ਲੈਣੀ ਹੈਗੀ। ਸਾਰੀਆਂ ਪੱਟੀਆਂ ਜੀ ਆਪਾਂ ਪੇਪਰ ਦੇ ਉੱਪਰ ਧਰੀ ਜਾਣੀਆਂ ਨੇ ਤੇ ਸਿਲਾਈ ਲਗਾਈ ਜਾਣੀ ਹੈਗੀ। ਇਹ ਵਾਲਾ ਡਿਜ਼ਾਈਨ ਜੀ ਆਪਾਂ ਆਪਣੀਆਂ ਸਲੀਵਸ ਤੇ ਵੀ ਬਣਾ ਸਕਦੇ ਆਂਗੇ ਤੇ ਆਪਾਂ ਪਲਾਜ਼ੋ ਪੈਂਟ ਤੇ ਵੀ ਇਹ ਵਾਲਾ ਡਿਜ਼ਾਈਨ ਤਿਆਰ ਕਰ ਸਕਦੇ ਆਂਗੇ। ਇਹ ਡਿਜ਼ਾਈਨ ਆਪਾਂ ਸਲੀਵਸ ਨੂੰ ਲੰਬਾਈ 'ਚ ਰੱਖ ਕੇ ਵੀ ਬਣਾ ਸਕਦੇ ਆਂਗੇ ਤੇ ਆਪਾਂ ਸਲੀਵਸ ਦੀਆਂ ਮਤਲਬ ਕਿ ਮੂਹਰੀਆਂ ਤੇ ਅੱਗੇ ਵੀ ਬਣਾ ਸਕਦੇ ਆਂਗੇ। ਹੁਣ ਆਪਾਂ ਇੱਕ ਇੱਕ ਪੱਟੀ ਇਸ ਤਰ੍ਹਾਂ ਫੋਲਡ ਕਰ ਕਰਕੇ ਇਸ ਦੇ ਉੱਪਰ ਸਿਲਾਈ ਲਗਾਈ ਜਾਣੀ ਹੈਗੀ। ਪੱਟੀ ਆਪਾਂ ਡਬਲ ਫੋਲਡ ਕਰ ਲੈਣੀ ਹੈ ਇਸ ਤਰ੍ਹਾਂ, ਇੱਧਰਲੀ ਇੱਧਰ ਨੂੰ ਕਰ ਲੈਣੀ ਆ ਤੇ ਦੂਸਰੀ ਇੱਧਰਲੀ ਸਾਈਡ ਕਰ ਲੈਣੀ ਆ। ਇਸ ਤਰ੍ਹਾਂ ਫੋਲਡ ਕਰ ਕਰਕੇ ਆਪਾਂ ਸਿਲਾਈ ਲਗਾ ਲੈਣੀ ਹੈਗੀ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਹੈਗੀ। ਸਿਲਾਈ ਲਗਾਉਣ ਤੋਂ ਬਾਅਦ ਜੀ ਦੋਵੇਂ ਪਾਸੇ ਆਪਣਾ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਣ ਲੱਗ ਗਿਆ। ਮੈਨੂੰ ਇਹ ਡਿਜ਼ਾਈਨ ਜੀ ਵਾਈਟ ਪੇਪਰ ਤੇ ਪਿਆ ਫੋਲਡ ਕਰਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ। ਸ਼ਾਇਦ ਤੁਹਾਨੂੰ ਵੀ ਵਧੀਆ ਲੱਗੇਦਾ ਹੋਊਗਾ। ਤੇ ਹੁਣ ਇਸ ਤੋਂ ਬਾਅਦ ਆਪਾਂ ਇਸ ਨੂੰ ਦੇਖੋ ਡਿਜ਼ਾਈਨ ਆਪਣਾ ਬਣ ਗਿਆ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਕੱਪੜੇ ਦੇ ਉੱਪਰ ਧਰ ਕੇ ਸਿਲਾਈ ਲਗਾ ਲੈਣੀ ਹੈਗੀ।
ਇਸ ਤਰ੍ਹਾਂ ਜੀ ਕੱਪੜੇ ਦੇ ਉੱਪਰ ਧਰ ਕੇ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੀਚੇ ਵਾਲਾ ਕੱਪੜਾ ਜਿਹੜਾ ਉਸ ਨੂੰ ਉੱਪਰਲੇ ਪਾਸੇ ਇਸ ਤਰ੍ਹਾਂ ਕਰਕੇ ਫੋਲਡ ਕਰਕੇ ਇੱਕ ਟੌਪ ਸਟਿਚ ਲਗਾ ਲੈਣੀ ਆ ਉੱਪਰ। ਇਸ ਦੇ ਨਾਲ ਕੀ ਹੁੰਦਾ ਗਾ, ਆਪਣੇ ਡਿਜ਼ਾਈਨ ਵਿੱਚ ਫਿਨਿਸ਼ਿੰਗ ਬਹੁਤ ਆ ਜਾਂਦੀ ਹੈਗੀ। ਇਸ ਤਰ੍ਹਾਂ ਜੀ ਸਿਲਾਈ ਲਗਾ ਲੈਣੀ ਹੈਗੀ। ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਇਸ ਨੂੰ ਆਪਾਂ ਉੱਪਰਲਾ ਜਿਹੜਾ ਆਪਣੀ ਬਾਂਹ ਦਾ ਕੱਪੜਾ ਹੈਗਾ ਉਸ ਦੇ ਨਾਲ ਅਟੈਚ ਕਰਾਂਗੇ। ਆਹ ਦੇਖੋ ਜੀ, ਕੱਪੜਾ ਆਪਾਂ ਉਲਟ ਧਰ ਲਿਆ। ਉਲਟਾ ਕੱਪੜਾ ਧਰ ਕੇ ਸਿੱਧੇ ਡਿਜ਼ਾਈਨ ਦੇ ਉੱਪਰ ਆਪਾਂ ਉਲਟਾ ਕੱਪੜਾ ਧਰ ਲਿਆ। ਕੱਪੜਾ ਧਰਨ ਤੋਂ ਬਾਅਦ ਆਪਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਤੋਂ ਬਾਅਦ ਇਸ ਦੇ ਉੱਪਰ ਵੀ ਆਪਾਂ ਇੱਕ ਸਿਲਾਈ ਲਗਾ ਲੈਣੀ ਹੈਗੀ ਤਾਂ ਕਿ ਆਪਣੇ ਡਿਜ਼ਾਈਨ ਵਿੱਚ ਫਿਨਿਸ਼ਿੰਗ ਆ ਜਾਵੇ। ਇਸ ਤਰ੍ਹਾਂ ਜੀ ਹੌਲੀ ਹੌਲੀ ਸਿਲਾਈ ਲਗਾ ਲੈਣੀ ਹੈਗੀ। ਸਿਲਾਈ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਪੇਪਰ ਦੇ ਉੱਪਰ ਡਿਜ਼ਾਈਨ ਬਣਾਇਆ ਸੀਗਾ, ਉਹ ਪੇਪਰ ਨੂੰ ਆਪਾਂ ਜੀ ਮਤਲਬ ਕਿ ਉਤਾਰ ਦੇਣਾ ਗਾ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਪੇਪਰ ਨੂੰ ਸਾਰੇ ਨੂੰ ਕੱਟ ਕਰ ਦੇਣਾ ਗਾ। ਸਾਰਾ ਪੇਪਰ ਉਤਾਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਦੇ ਹੋਰ ਡਿਜ਼ਾਈਨਸ ਦੇਖਣ ਦੇ ਲਈ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਡਿਜ਼ਾਈਨ ਵਧੀਆ ਲੱਗਿਆ ਹੋਵੇ, ਵੀਡੀਓ ਚੰਗੀ ਲੱਗੀ ਹੋਵੇ ਤਾਂ please like, comment and subscribe. Video ਨਾਲ ਐਂਡ ਤੱਕ ਬਣੇ ਰਹਿਣ ਲਈ, ਐਂਡ ਤੱਕ ਵੀਡੀਓ ਨੂੰ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।